ਪਰ ਪ੍ਰਭੂ ਦੇ ਨਾਲ ਆਪਣਾ ਰਿਸ਼ਤਾ ਮਜ਼ਬੂਤ ਨਹੀਂ ਕਰਦੇ। ਤੇ ਜਿੰਨਾ ਚਿਰ ਅਸੀਂ ਖੁਦਾਵੰਦ ਦੇ ਨਾਲ ਆਪਣਾ ਰਿਸ਼ਤਾ ਕਾਇਮ ਨਹੀਂ ਕਰਦੇ, ਆਪਣਾ ਲਿੰਕ ਪ੍ਰਭੂ ਦੇ ਨਾਲ ਜੋੜਦੇ ਨਹੀਂ। ਅੱਜ ਕੱਲ ਤੁਸੀਂ ਦੇਖਿਆ ਹੋਊਗਾ ਕਿ ਬਹੁਤ ਸਾਰੀਆਂ, ਯਾਨੀ ਕਿ ਜਿਹੜੇ ਹੈਕਰ ਨੇ, ਬਹੁਤ ਸਾਰੇ ਹੈਕ ਕਰਦੇ ਨੇ ਚੀਜ਼ਾਂ, ਤੇ ਉਹ ਆਪਣਾ ਇੱਕ ਲਿੰਕ ਯਾਨੀ ਕਿ WhatsApp ਦੇ ਉੱਤੇ ਸੈਂਡ ਕਰ ਦਿੰਦੇ ਆ, ਜਾਂ Facebook ਦੇ ਉੱਪਰ ਆਪਣਾ ਲਿੰਕ ਸੈਂਡ ਕਰ ਦਿੰਦੇ ਆ, ਜਾਂ Telegram ਦੇ ਉੱਪਰ, Instagram ਦੇ ਉੱਪਰ, Twitter ਦੇ ਉੱਪਰ ਆਪਣਾ ਲਿੰਕ ਉਹ ਸੈਂਡ ਕਰਦੇ ਆ। ਤੇ ਜਦੋਂ ਕੋਈ ਉਸ ਲਿੰਕ ਦੇ ਉੱਪਰ ਕਲਿੱਕ ਕਰਦਾ ਹੈ ਤਾਂ ਉਹ ਕਨੈਕਸ਼ਨ ਉਹਨਾਂ ਦੇ ਨਾਲ ਜੁੜ ਜਾਂਦਾ ਹੈ ਤੇ ਜੋ ਵੀ ਅਕਾਊਂਟ ਦੇ ਵਿੱਚ ਪੈਸੇ ਹੁੰਦੇ ਆ ਉਹ ਨਿਕਲ ਜਾਂਦੇ ਆ, ਯਾਨੀ ਕਿ ਲਿੰਕ ਜੁੜ ਜਾਂਦਾ। ਹੁਣ ਉਹ ਇੱਕ ਹੈਕਰਾਂ ਨਾਲ ਲਿੰਕ ਜੁੜਦਾ, ਉਹ ਇੱਕ ਚੋਰਾਂ ਨਾਲ ਲਿੰਕ ਜੁੜਦਾ ਤੇ ਚੋਰ ਚੋਰੀ ਕਰਨ ਆਉਂਦਾ। ਹਾਲੇਲੂਇਆ। ਖੁਦਾ ਦਾ ਕਲਾਮ ਦੱਸਦਾ ਹੈ ਕਿ ਚੋਰ ਇਸ ਲਈ ਆਉਂਦਾ ਹੈ ਚੁਰਾਵੇ, ਵੱਢੇ ਅਤੇ ਨਾਸ਼ ਕਰੇ। ਚੋਰ ਇਸ ਲਈ ਆਉਂਦਾ ਹੈ ਚੁਰਾਵੇ, ਵੱਢੇ ਅਤੇ ਨਾਸ਼ ਕਰੇ। ਪ੍ਰਭੂ ਕੀ ਕਹਿੰਦਾ ਹੈ? ਮੈਂ ਇਸ ਲਈ ਆਇਆ ਹਾਂ, ਕਹਿੰਦਾ ਉਹਨਾਂ ਨੂੰ ਜਿਉਣ ਮਿਲ ਜਾਏ ਤੇ ਚੰਗਾ ਜੀਵਨ, ਸਾਨੂੰ ਚੰਗਾ ਜੀਵਨ ਮਿਲ ਜਾਏ। ਯੀਸ਼ੂ masih ਇਸ ਲਈ ਆਏ ਹੈ ਚੰਗਾ ਜੀਵਨ ਦੇਣ ਦੇ ਲਈ, ਤੇ ਚੋਰ ਆਇਆ ਚੋਰੀ ਕਰਨ ਦੇ ਲਈ ਤੇ ਵੱਢਣ ਦੇ ਲਈ, ਘਾਤ ਕਰਨ ਦੇ ਲਈ ਤੇ ਨਾਸ਼ ਕਰਨ ਦੇ ਲਈ। ਹੁਣ ਬੜੇ ਧਿਆਨ ਨਾਲ ਸੁਣੋ, ਲਿੰਕ ਤਾਂ ਉੱਥੇ ਵੀ ਜੁੜਦਾ ਹੈ। ਜਦੋਂ ਅਸੀਂ ਲਿੰਕ ਦੇ ਉੱਪਰ ਕਲਿੱਕ ਕਰਦੇ ਹਾਂ ਤੇ ਉਹ ਸਾਡੇ ਬੈਂਕ ਨਾਲ ਜੁੜ ਜਾਂਦਾ, ਕਨੈਕਸ਼ਨ ਹੋ ਜਾਂਦਾ ਤੇ ਆਟੋਮੈਟਿਕ ਉਹ ਪੈਸੇ ਕੱਢ ਲੈਂਦੇ ਆ। ਹੁਣ ਇੱਕ ਲਿੰਕ ਸਾਨੂੰ ਬੈਂਕ ਦੇ ਵੱਲੋਂ ਓਰੀਜਨਲ ਮਿਲਦਾ ਕਿ ਤੁਸੀਂ ਇਸ ਲਿੰਕ ਦੇ ਉੱਪਰ ਕਲਿੱਕ ਕਰੋ, ਤੁਹਾਨੂੰ ਆਹ ਫੈਸਿਲਿਟੀ ਮਿਲੂਗੀ, ਤੁਹਾਨੂੰ ਆਹ ਸਹੂਲਤ ਮਿਲੂਗੀ, ਇਸ ਲਿੰਕ ਦੇ ਉੱਪਰ ਕਲਿੱਕ ਕਰੋ, ਤੁਹਾਨੂੰ ਇੰਨੇ ਦਾ ਲੋਨ ਮਿਲ ਜਾਏਗਾ, ਤੁਹਾਡੇ ਲਈ ਆਫਰ ਹੈ। ਓਰੀਜਨਲ ਲਿੰਕ ਹੈ, ਬੈਂਕ ਵੱਲੋਂ ਆ। ਉੱਥੇ ਲਿੰਕ ਬੈਂਕ ਬੈਂਕ ਦੇ ਨਾਲ ਜੁੜ ਜਾਂਦਾ ਹੈ ਤੇ ਫਿਰ ਕੀ ਹੁੰਦਾ ਹੈ, ਉਹ ਲਿੰਕ ਦੇ ਨਾਲ ਕੋਈ ਡੇਂਜਰਸ, ਕੋਈ ਖਤਰਨਾਕ ਕੋਈ ਗੱਲ ਨਹੀਂ ਹੁੰਦੀ, ਕਿਉਂਕਿ ਉਹ ਆਪਣੇ ਫਾਇਦੇ ਦੇ ਵਾਲਾ ਫਾਇਦੇ ਵਾਲਾ ਲਿੰਕ ਹੁੰਦਾ ਉਹ। ਹਾਲੇਲੂਇਆ। ਹੁਣ ਅਸੀਂ ਪ੍ਰਭੂ ਦੇ ਵਿੱਚ ਚੱਲ ਰਹੇ ਹਾਂ, ਤੌਬਾ ਕਰ ਲਈ ਹੈ, ਬਪਤਿਸਮਾ ਲੈ ਰਹੇ ਹਾਂ, ਬਪਤਿਸਮਾ ਵੀ ਲੈ ਲਿਆ, ਤੌਬਾ ਵੀ ਕਰ ਲਈ, ਤੇ ਪਰ ਆਪਣਾ ਲਿੰਕ ਅਸੀਂ ਖੁਦਾ ਦੇ ਨਾਲ ਜੋੜਿਆ ਨਹੀਂ। ਤੇ ਜਿੰਨਾ ਚਿਰ ਲਿੰਕ ਅਸੀਂ ਪ੍ਰਭੂ ਦੇ ਨਾਲ ਨਹੀਂ ਜੋੜਦੇ, ਤੇ ਓਨਾ ਚਿਰ ਲਿੰਕ ਫਿਰ ਕਿਹਦੇ ਨਾਲ ਜੁੜਿਆ ਰਹਿੰਦਾ? ਸ਼ੈਤਾਨ ਨਾਲ। ਤੇ ਸ਼ੈਤਾਨ ਦਾ ਕੰਮ ਕੀ ਹੈ? ਪਹਿਲਾਂ ਮੈਂ ਤੁਹਾਨੂੰ ਦੱਸ ਕੇ ਹਟਿਆ, ਉਦਾਹਰਨ ਵੀ ਦਿੱਤੀ ਹੈ। ਸ਼ੈਤਾਨ ਦਾ ਕੰਮ ਕੀ ਹੈ? ਚੋਰੀ ਕਰਨਾ। ਹੁਣ ਜੇ ਪ੍ਰਭੂ ਦੇ ਨਾਲ ਲਿੰਕ ਨਹੀਂ ਜੁੜਦਾ ਤੇ ਸ਼ੈਤਾਨ ਨਾਲ ਜੁੜੂਗਾ, ਤੇ ਜੇ ਪ੍ਰਭੂ ਨਾਲ ਜੁੜ ਗਿਆ ਤੇ ਸ਼ੈਤਾਨ ਦੇ ਨਾਲ ਲਿੰਕ ਟੁੱਟ ਜੂਗਾ। ਹੁਣ ਸ਼ੈਤਾਨ ਨਾਲ ਲਿੰਕ ਜੋੜਨ ਦਾ ਖਤਰਾ ਹੀ ਖਤਰਾ ਹੈ, ਤੇ ਪ੍ਰਭੂ ਨਾਲ ਲਿੰਕ ਜੋੜਨ ਦਾ ਫਾਇਦਾ ਹੀ ਫਾਇਦਾ ਹੈ। ਹੁਣ ਇਹ ਗੱਲ ਤੇ ਤੁਸੀਂ ਹੁਣ ਗੌਰ ਕਰ ਲਓ ਕਿ ਅਸੀਂ ਲਿੰਕ ਹੈ ਜਿਹੜਾ ਪ੍ਰਭੂ ਦੇ ਨਾਲ ਜੋੜਨਾ ਹੈ ਕਿ ਸ਼ੈਤਾਨ ਦੇ ਨਾਲ ਜੋੜਨਾ। ਹਾਲੇਲੂਇਆ। ਅਸੀਂ ਜਿਹੜਾ ਲਿੰਕ ਪ੍ਰਭੂ ਦੇ ਨਾਲ ਜੋੜਨਾ ਹੈ ਕਿ ਸ਼ੈਤਾਨ ਦੇ ਨਾਲ ਜੋੜਨਾ ਹੈ, ਹੁਣ ਅਸੀਂ ਆਪਣੀ ਜ਼ਿੰਦਗੀ ਦੇ ਫੈਸਲਾ ਆਪ ਕਰ ਲਓ। ਜੇ ਤਾਂ ਪ੍ਰਭੂ ਦੇ ਨਾਲ ਲਿੰਕ ਜੋੜੋਗੇ ਤੇ ਬਰਕਤਾਂ ਆਉਣਗੀਆਂ, ਬਲੇਸਿੰਗ ਆਉਣਗੀਆਂ। ਉਸਨੇ ਵਾਅਦਾ ਕੀਤਾ ਹੈ ਕਿ ਤੁਹਾਡੇ ਰੱਖਣ ਦੇ ਲਈ ਥਾਂ ਨਾ ਹੋਵੇਗਾ, ਉਹਨੇ ਵਾਅਦਾ ਕੀਤਾ। ਜੇ ਤੁਸੀਂ ਲਿੰਕ ਆਪਣਾ ਸ਼ੈਤਾਨ ਦੇ ਨਾਲ ਜੋੜੋਗੇ ਤੇ ਖੁਦਾ ਦੇ ਲੋਕੋ, ਜੋ ਕੁਝ ਤੁਹਾਡੇ ਕੋਲ ਹੈ ਉਹਨੇ ਉਹ ਵੀ ਖੋਹ ਲੈਣਾ। ਹੈਕਰ ਕੀ ਕਰਦੇ ਆ? ਉਹ ਜੋ ਕੁਝ ਕੋਲੇ ਹੁੰਦਾ ਲਿੰਕ ਤੇ ਕਲਿੱਕ ਕਰਨ ਦੇ ਨਾਲ ਉਹ ਵੀ ਖੋਹ ਲੈਂਦੇ ਆ। ਅੱਜ ਕੱਲ ਤਾਂ ਲਿੰਕ ਹੀ ਬੜੇ ਤਰ੍ਹਾਂ ਦੇ ਹੋਰ ਬਣਾਤੇ ਉਹਨਾਂ ਨੇ। ਇੱਕ ਲਿੰਕ ਇਸ ਤਰ੍ਹਾਂ ਦਾ WhatsApp ਦੇ ਵਿੱਚ ਗਰੁੱਪਾਂ ਦੇ ਵਿੱਚ ਸੈਂਡ ਕਰਦੇ ਆ, ਉਹ ਇੱਕ ਹੀ ਜਣੇ ਨੂੰ ਕਰਦੇ ਆ ਪਹਿਲਾਂ। ਉਹ ਬੰਦਾ ਜਦੋਂ WhatsApp ਦੇ ਵਿੱਚ ਗਰੁੱਪ ਦੇ ਵਿੱਚ ਆਪਣੇ ਦੋਸਤਾਂ ਨੂੰ ਲਾਲਚ ਦਾ ਮਾਰਾ ਭੇਜ ਦਿੰਦਾ ਵੀ ਉਹ ਦਸ ਹਜ਼ਾਰ ਰੁਪਇਆ ਮਿਲੂਗਾ, ਤੁਸੀਂ ਲਿੰਕ ਤੇ ਕਲਿੱਕ ਕਰ ਲਓ। ਉਹ ਕੀ, ਉਹ ਇੱਕ ਹੀ ਲਿੰਕ ਪੂਰੇ ਦੇ ਪੂਰੇ ਗਰੁੱਪ ਵਾਲੇ ਜਿੰਨੇ ਯਾਰ ਦੋਸਤ ਹੁੰਦੇ ਆ ਸਾਰਿਆਂ ਦੇ ਪੈਸੇ ਕਢਵਾ ਦਿੰਦਾ ਬੈਂਕ ਚੋਂ। ਐਦਾਂ ਯਾਨੀ ਕਿ ਸ਼ੈਤਾਨ, ਅੱਜ ਦੀ ਸ਼ੈਤਾਨੀ ਦਿਮਾਗੀ ਦੀ ਗੱਲ ਕਰ ਰਿਹਾ ਮੈਂ, ਸ਼ੈਤਾਨੀ ਦਿਮਾਗ ਇਦਾਂ ਦਾ ਹੈ। ਹਾਲੇਲੂਇਆ। ਹੁਣ ਅਸੀਂ ਲਿੰਕ ਜੋੜਨਾ ਹੈ ਪ੍ਰਭੂ ਦੇ ਨਾਲ, ਤੇ ਪ੍ਰਭੂ ਦੇ ਨਾਲ ਲਿੰਕ ਜੋੜਨ ਦੇ ਲਈ, ਕਿਉਂਕਿ ਸ਼ੈਤਾਨ ਦੇ ਨਾਲ ਤਾਂ ਜੁੜਿਆ ਜਿਹੜਾ ਇਹ ਹੈ, ਜੇ ਅਸੀਂ ਦੁਆ ਨਹੀਂ ਕਰਦੇ, ਜੇ Bible ਨਹੀਂ ਪੜ੍ਹਦੇ, ਚਰਚ ਨਹੀਂ ਆਂਦੇ, ਸਹੀ ਖੁਦਾ ਦੇ ਨਾਲ ਰਿਸ਼ਤਾ ਨਹੀਂ ਬਣਾ ਕੇ ਚੱਲਦੇ, ਤਾਂ ਉਹ ਤਾਂ ਕਹਿਣ ਦੀ ਵੀ ਲੋੜ ਨਹੀਂ, ਉਹ ਤਾਂ ਸ਼ੈਤਾਨ ਦੇ ਨਾਲ ਲਿੰਕ ਜੁੜਿਆ ਜਿਹੜਾ ਹੈ ਹੀ ਹੈ, ਉਹ ਤਾਂ ਆਪੇ ਹੀ ਜੁੜ ਗਿਆ, ਜੋੜਨ ਦੀ ਵੀ ਲੋੜ ਨਹੀਂ, ਉਹ ਤਾਂ ਜੁੜਿਆ ਜਿਹੜਾ ਹੈ। ਪਰ ਜੇ ਪ੍ਰਭੂ ਦੇ ਨਾਲ ਲਿੰਕ ਜੋੜਨਾ ਹੈ, ਪ੍ਰਭੂ ਦੇ ਨਾਲ ਰਿਸ਼ਤਾ ਕਾਇਮ ਕਰਨਾ ਹੈ, ਤਾਂ ਫੇਰ ਖੁਦਾ ਦੇ ਲੋਕੋ ਜੋੜਨਾ ਪੈਣਾ। ਫਿਰ ਜੋੜੇ ਤੋਂ ਬਗੈਰ ਗੱਲ ਨਹੀਂ ਬਣਦੀ। ਇਸਰਾਈਲੀਆਂ ਦਾ ਲਿੰਕ ਜਿੰਨਾ ਚਿਰ ਖੁਦਾ ਦੇ ਨਾਲ ਜੁੜਿਆ ਸੀ, ਓਨਾ ਚਿਰ ਤੱਕ ਉਹ ਜਿੱਤਦੇ ਜਾਂਦੇ ਸੀ। ਜਦੋਂ ਉਹਨਾਂ ਦਾ ਲਿੰਕ ਪਰਮੇਸ਼ਵਰ ਦੇ ਨਾਲੋਂ ਟੁੱਟਿਆ ਤੇ ਇੱਧਰ ਉੱਧਰ ਦੀਆਂ ਫਾਲਤੂ ਆਲਤੂ ਜਿਹੜੀਆਂ ਗੱਲਾਂ ਸੀਗੀਆਂ, ਉਹਨਾਂ ਗੱਲਾਂ ਕਰਨ ਵਾਲਿਆਂ ਦੇ ਨਾਲ ਉਹਨਾਂ ਦਾ ਦਿਮਾਗ ਉਧਰ ਨੂੰ ਘੁੰਮ ਗਿਆ। ਤੇ ਪਤਾ ਕੀ ਹੋਇਆ? ਇਜ਼ਰਾਈਲੀ ਸੀ ਜਿਹੜੇ ਨਾ ਕਦੇ ਹਾਰੇ ਨਹੀਂ ਸੀ, ਜਿਨ੍ਹਾਂ ਨੇ ਹਾਰ ਦਾ ਮੂੰਹ ਨਹੀਂ ਸੀ ਦੇਖਿਆ, ਉਹ ਹਾਰਨੇ ਸ਼ੁਰੂ ਹੋ ਗਏ। ਕਿਉਂ? ਕਿਉਂਕਿ ਉਹਨਾਂ ਦਾ ਲਿੰਕ ਪ੍ਰਭੂ ਦੇ ਨਾਲ ਟੁੱਟ ਕੇ, ਪਰਮੇਸ਼ਵਰ ਦੇ ਨਾਲ ਟੁੱਟ ਕੇ ਸ਼ੈਤਾਨ ਦੇ ਨਾਲ, ਯਾਨੀ ਕਿ ਸ਼ੈਤਾਨੀ ਦਿਮਾਗਾਂ ਦੇ ਉਧਰਲੇ ਪਾਸੇ ਲੱਗ ਗਿਆ। ਹਾਲੇਲੂਇਆ, ਹਾਲੇਲੂਇਆ। ਹੁਣ ਜਦੋਂ ਸਾਡਾ ਲਿੰਕ ਪ੍ਰਭੂ ਦੇ ਨਾਲ ਨਹੀਂ ਜੁੜਦਾ, ਉਦੋਂ ਕੀ ਹੁੰਦਾ ਹੈ? ਉਦੋਂ ਹਰ ਕੰਮ ਦੇ ਵਿੱਚ ਨੁਕਸਾਨ, ਹਰ ਕੰਮ ਦੇ ਵਿੱਚ ਘਾਟਾ, ਬਿਜ਼ਨਸ ਦੇ ਵਿੱਚ ਵੀ ਘਾਟਾ, ਬੇਚੈਨੀ ਵੱਧ ਜਾਂਦੀ ਆ, ਸ਼ਾਂਤੀ ਸ਼ਾਂਤੀ ਦਾ ਨਾਮ ਨਿਸ਼ਾਨ ਹੀ ਚਲਾ ਜਾਂਦਾ ਕੋਲੋਂ, ਸ਼ਾਂਤੀ ਨਹੀਂ ਮਿਲਦੀ। ਘਰ ਦੇ ਵਿੱਚ ਸਮੱਸਿਆਵਾਂ, ਤਕਲੀਫਾਂ, ਬਿਮਾਰੀਆਂ ਆ ਕੇ ਘੇਰ ਲੈਂਦੀਆਂ। ਹਾਲੇਲੂਇਆ। ਬੰਧਨ ਟੁੱਟਣ ਦੇ ਬਜਾਏ ਹੋਰ ਜ਼ਿਆਦਾ ਮਜ਼ਬੂਤ ਹੋ ਜਾਂਦੇ ਆ। ਚਾਰੇ ਪਾਸੇ ਹਾਲਾਤ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ। ਪ੍ਰਭੂ ਦੇ ਨਾਲ ਲਿੰਕ ਜੇ ਨਹੀਂ ਜੁੜਿਆ ਹੁੰਦਾ ਤਾਂ ਮੈਂ ਗੱਲ ਕਰ ਰਿਹਾ। ਹਰ ਗੱਲ ਦੇ ਵਿੱਚ ਨਮੋਸ਼ੀ ਉਠਾਉਣੀ ਪੈਂਦੀ ਆ। ਘਰ ਦੇ ਵਿੱਚ ਮੀਆਂ ਬੀਬੀ ਦੀ ਬਣਨੋਂ ਹਟ ਜਾਂਦੀ ਹੈ, ਲੜਾਈਆਂ ਹੋਣ ਲੱਗ ਜਾਂਦੀਆਂ। ਮਾਂ-ਬਾਪ ਦੀ ਬੱਚਿਆਂ ਦੇ ਨਾਲੋਂ ਬਣਨੋਂ ਹਟ ਜਾਂਦੀ ਆ। ਘਰ ਦੇ ਵਿੱਚ ਉਹ ਇੱਕ ਪਾਕਿਸਤਾਨ ਵਾਂਗੂ ਇੱਕ ਯਾਨੀ ਕਿ ਜੰਗ ਲੱਗਣੀ ਸ਼ੁਰੂ ਹੋ ਜਾਂਦੀ ਹੈ, ਜੰਗ ਲੱਗ ਜਾਂਦੀ ਹੈ ਜੀਆਂ ਦੀ। ਲਿੰਕ ਟੁੱਟਣ ਦੀ ਗੱਲ ਕਰ ਰਿਹਾ ਮੈਂ, ਜਦੋਂ ਅਸੀਂ ਪ੍ਰਭੂ ਦੇ ਨਾਲ ਲਿੰਕ ਨਹੀਂ ਜੋੜਦੇ। ਬਿਮਾਰੀਆਂ ਆ ਕੇ ਘੇਰ ਲੈਂਦੀਆਂ, ਕਰਜ਼ਾ ਆ ਕੇ ਘੇਰ ਲੈਂਦਾ, ਸਮੱਸਿਆ ਆ ਕੇ ਘੇਰ ਲੈਂਦੀ ਆ। ਬਹੁਤ ਤਰ੍ਹਾਂ ਦਾ ਰਾਤ ਨੂੰ ਸੌਣਾ ਵੀ ਮੁਸ਼ਕਲ ਹੋ ਜਾਂਦਾ। ਬਹੁਤ ਤਰ੍ਹਾਂ ਦੀਆਂ ਚੀਜ਼ਾਂ ਯਾਨੀ ਕਿ ਹਾਲਾਤ ਜਿਹੜੇ ਉਹ ਬੇਕਾਰ ਹੋ ਜਾਂਦੇ ਆ, ਬੱਤਰ ਹਾਲਾਤ ਹੋ ਜਾਂਦੇ ਆ। ਤੇ ਇਜ਼ਰਾਈਲੀਆਂ ਦੇ ਵੀ ਜਿੰਨਾ ਚਿਰ ਲਿੰਕ ਖੁਦਾ ਦੇ ਨਾਲ ਨਹੀਂ ਸੀ ਨਾ ਜੁੜਿਆ, ਤੇ ਓਨਾ ਚਿਰ ਤੱਕ ਖੁਦਾ ਦੇ ਲੋਕੋ ਉਹਨਾਂ ਦੇ ਹਾਲਾਤ ਵੀ ਬੱਤਰ ਹੀ ਹੋਏ ਪਏ ਸੀ, ਕਿਉਂਕਿ ਰਾਜੇ ਫਿਰੌਨ ਨੇ ਉਹਨਾਂ ਨੂੰ ਗੁਲਾਮ ਕਰ ਰੱਖਿਆ ਸੀ ਮਿਸਰ ਦੇ ਵਿੱਚ। ਤੇ ਰਾਜਾ ਫਿਰੌਨ ਉਹਨਾਂ ਤੋਂ ਇੱਟਾਂ ਬਣਵਾਉਣ ਦਾ ਕੰਮ ਕਰਾਉਂਦਾ ਸੀ। ਰਾਜਾ ਫਿਰੌਨ ਉਹਨਾਂ ਤੋਂ ਬਗਾਰ ਦਾ ਕੰਮ ਕਰਾਉਂਦਾ ਸੀ, ਬਗਾਰ ਕਰਾਉਂਦਾ ਸੀ। ਤੇ ਇਜ਼ਰਾਈਲੀਆਂ ਤੋਂ ਆਪਣੀ ਮਰਜ਼ੀ ਦੇ ਨਾਲ ਰਾਜਾ ਕੰਮ ਕਰਾਉਂਦਾ। ਇਜ਼ਰਾਈਲੀਆਂ ਤੋਂ ਆਪਣੀ ਮਰਜ਼ੀ ਦੇ ਨਾਲ ਰਾਜਾ ਮਿਸਰ ਦੇ ਵਿੱਚ ਸਾਰੀ ਦਿਹਾੜੀ ਕੰਮ ਕਰਾਉਂਦਾ, ਤੇ ਇਜ਼ਰਾਈਲੀਆਂ ਨੂੰ ਆਪਣੀ ਮਰਜ਼ੀ ਦੇ ਨਾਲ ਰੋਟੀ ਖਾਣੀ ਵੀ ਨਸੀਬ ਨਹੀਂ ਸੀ ਹੁੰਦੀ। ਇਹ ਹਾਲਾਤ ਉਹਨਾਂ ਦੇ ਬਣੇ ਹੋਏ ਸੀ। ਤੇ ਇੱਕ ਵਾਰ ਮੂਸਾ ਤੇ ਹਾਰੂਨ ਨੇ ਜਾ ਕੇ, ਕਿਉਂਕਿ ਪਰਮੇਸ਼ਵਰ ਨੇ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਦੇ ਇੰਤਜ਼ਾਮ ਦੇ ਲਈ ਉਹਨਾਂ ਨੂੰ ਘੱਲਿਆ।
ਉਹਨਾਂ ਕੋਲ। ਤੇ ਜਦੋਂ ਉਹਨਾਂ ਨੇ ਕਿਹਾ ਕਿ ਰਾਜਾ, ਇਹ ਪਰਮੇਸ਼ਵਰ ਦੇ ਲੋਕ ਹੈ, ਇਹਨਾਂ ਨੇ ਯਹੋਵਾ ਦਾ ਪਰਬ ਮਨਾਉਣਾ, ਜਾ ਕੇ ਰੱਬ ਦੀ ਬੰਦਗੀ ਕਰਨੀ ਹੈ, ਤੇ ਭਾਈ ਇਹਨਾਂ ਨੂੰ ਜਾਣ ਦੇ ਤੇ ਤੂੰ ਇਹਨਾਂ ਨੂੰ ਛੱਡ ਦੇ। ਤੇ ਰਾਜਾ ਹੋਰ ਸਖਤ ਹੋ ਗਿਆ। ਉਦੋਂ ਬਾਅਦ ਵਚਨ ਦੇ ਵਿੱਚ ਤੁਸੀਂ ਪੜ੍ਹਿਆ ਹੋਊਗਾ ਕਿ ਉਹਨਾਂ ਨੇ ਯਾਨੀ ਕਿ ਪਹਿਲਾਂ ਤਾਂ ਇੱਟਾਂ ਬਣਾਉਣ ਦੇ ਲਈ ਤੂੜੀ ਦਿੱਤੀ ਜਾਂਦੀ ਸੀ, ਤੇ ਰਾਜੇ ਨੇ ਸਜ਼ਾ ਸਖਤ ਕਰ ਦਿੱਤੀ। ਕਹਿੰਦਾ ਵੀ ਐ ਕਰੋ, ਇਹਨਾਂ ਤੋਂ ਇੱਟਾਂ ਵੀ ਓਨੀਆਂ ਹੀ ਬਣਵਾਓ ਤੇ ਇਹਨਾਂ ਨੂੰ ਤੂੜੀ ਵੀ ਨਾ ਲਿਆ ਕੇ ਦਿਓ, ਤੂੜੀ ਵੀ ਆਪੇ ਲਿਆਉਣ ਤੇ ਇੱਟਾਂ ਵੀ ਆਪੇ ਬਣਾਉਣ। ਸਜ਼ਾ ਸਖਤ ਹੋ ਗਈ ਇਹਨਾਂ ਦੀ। ਯਾਨੀ ਕਿ ਇਜ਼ਰਾਈਲੀਆਂ ਦਾ ਜਿਉਣ Bible ਦੇ ਵਿੱਚ ਲਿਖਿਆ ਪਵਿੱਤਰ ਕਲਾਮ ਦੇ ਵਿੱਚ ਕਿ ਖੱਟਾ ਹੋ ਚੁੱਕਿਆ ਸੀ। ਹੁਣ ਕਿਉਂ ਹੋਇਆ? ਕਿਉਂਕਿ ਲਿੰਕ ਪ੍ਰਭੂ ਦੇ ਨਾਲੋਂ ਟੁੱਟਿਆ ਹੋਇਆ ਸੀ। ਕਿਉਂ ਹੋਇਆ? ਕਿਉਂਕਿ ਲਿੰਕ ਯਹੋਵਾ ਦੇ ਨਾਲੋਂ, ਪਰਮੇਸ਼ਰ ਦੇ ਨਾਲੋਂ ਤੋੜ। ਜਾਣਦੇ ਤਾਂ ਸੀ ਕਿ ਸਾਨੂੰ ਬਚਾਉਣ ਵਾਲਾ ਪਰਮੇਸ਼ਰ ਹੈ, ਜਾਣਦੇ ਸੀ ਕਿ ਸਾਨੂੰ ਬਚਾਉਣ ਵਾਲਾ, ਇਸ ਮਿਸਰ ਦੀ ਗੁਲਾਮੀ ਚੋਂ ਛੁਟਕਾਰਾ ਦੇਣ ਵਾਲਾ ਆਉਣਾ ਹੈ, ਉਹ ਪਰਮੇਸ਼ਵਰ ਹੈ, ਉਹਨੇ ਛੁਟਕਾਰਾ ਦੇਣਾ ਸਾਨੂੰ। ਪਰ ਜਾਣਦੇ ਹੋਇਆਂ ਵੀ ਉਹਦਾ ਧੰਨਵਾਦ ਕਰਦੇ, ਜਾਣਦੇ ਹੋਇਆਂ ਵੀ ਉਹਦਾ ਸ਼ੁਕਰਾਨਾ ਕਰਦੇ। ਅੱਜ ਪਰਮੇਸ਼ਵਰ ਦੇ ਲੋਕ ਜਾਣਦੇ ਤਾਂ ਹੈ ਕਿ ਸਾਨੂੰ ਗੁਲਾਮੀ ਦੀ ਜੰਜੀਰ ਚੋਂ ਪਰਮੇਸ਼ਵਰ ਕੱਢ ਸਕਦਾ ਹੈ। ਜੇ ਅਸੀਂ ਵਚਨ ਪੜਾਂਗੇ, ਅਸੀਂ ਪ੍ਰਾਰਥਨਾ ਕਰਾਂਗੇ, ਅਸੀਂ ਖੁਦਾ ਦੇ ਅੱਗੇ ਘੁੱਟਨੇ ਟੇਕਾਂਗੇ, ਖੁਦਾ ਦੇ ਨਾਲ ਰਿਸ਼ਤਾ ਕਾਇਮ ਕਰਾਂਗੇ, ਲਿੰਕ ਖੁਦਾ ਦੇ ਨਾਲ ਜੋੜਾਂਗੇ, ਤਾਂ ਸਾਡੇ ਹਾਲਾਤ ਜਿਹੜੇ ਮਾੜੇ ਆ ਉਹ ਚੰਗੇ ਹੋ ਜਾਣਗੇ। ਜਾਣਦੇ ਤਾਂ ਹੈ, ਪਰ ਉਸ ਗੱਲ ਦੇ ਉੱਤੇ ਆਪਣੇ ਆਪ ਨੂੰ ਉਹ ਕੰਮ ਦੇ ਵਿੱਚ ਨਹੀਂ ਲੈ ਕੇ ਆਉਂਦੇ, ਇੰਪਲੀਮੈਂਟ ਨਹੀਂ ਕਰਦੇ, ਉਸ ਗੱਲ ਦੇ ਉੱਤੇ ਵਰਕ ਨਹੀਂ ਕਰਦੇ। ਕੱਲਾ ਜਾਣਦੇ ਜ਼ਰੂਰ ਆ। ਅੱਜ ਦੇ ਅੱਜ ਦੇ ਲੋਕਾਂ ਦੀ ਗੱਲ ਕਰ ਰਿਹਾ, ਅੱਜ ਦੇ ਇਜ਼ਰਾਈਲੀਆਂ ਦੀ ਗੱਲ ਕਰ ਰਿਹਾ। ਜਾਣਦੇ ਆ ਵੀ Bible ਪੜ੍ਹਨ ਦੇ ਨਾਲ, ਪ੍ਰਾਰਥਨਾ ਕਰਨ ਦੇ ਨਾਲ, ਵਰਤ ਰੱਖਣ ਦੇ ਨਾਲ ਛੁਟਕਾਰਾ ਮਿਲ ਸਕਦਾ ਹੈ, ਬਿਮਾਰੀ ਤੋਂ ਛੁਟਕਾਰਾ ਮਿਲ ਸਕਦਾ ਹੈ, ਸਮੱਸਿਆ ਤੋਂ ਛੁਟਕਾਰਾ ਮਿਲ ਸਕਦਾ ਹੈ, ਗਰੀਬੀ ਤੰਗੀ ਤੋਂ, ਪਰੇਸ਼ਾਨੀ ਤੋਂ ਛੁਟਕਾਰਾ ਮਿਲ ਸਕਦਾ ਹੈ, ਮਾੜੇ ਹਾਲਾਤਾਂ ਤੋਂ ਛੁਟਕਾਰਾ ਮਿਲ ਸਕਦਾ ਹੈ। ਜਾਣਦੇ ਤਾਂ ਹੈ, ਪਰ ਧੰਨਵਾਦ ਨਹੀਂ ਕਰਦੇ। ਜੇ ਧੰਨਵਾਦ ਕਰਦੇ ਵੀ ਆ ਥੋੜਾ ਬਹੁਤ, ਧੰਨਵਾਦ ਇਹੋ ਜਿਹਾ ਕਰਦੇ ਆ, ਧੰਨਵਾਦ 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 ਕਰਨ ਬੈਠ ਜਾਂਦੇ ਆ, ਧੰਨਵਾਦ ਪ੍ਰਭੂ ਤੇਰਾ ਧੰਨਵਾਦ, ਪ੍ਰਭੂ ਤੇਰਾ ਧੰਨਵਾਦ, ਪ੍ਰਭੂ ਤੇਰਾ ਧੰਨਵਾਦ, ਪ੍ਰਭੂ ਤੇਰਾ ਧੰਨਵਾਦ, ਧੰਨਵਾਦ। ਨਾਲ ਦੀ ਨਾਲ ਪੰਜ ਚਾਰ ਮਿੰਟਾਂ ਦੇ ਵਿੱਚ ਹੀ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਘੰਟੇ ਕੁ ਬਾਅਦ, ਜਦੋਂ ਡੇਢ ਕੁ ਘੰਟੇ ਬਾਅਦ ਅੱਖਾਂ ਖੁੱਲਦੀਆਂ ਤੇ ਟਾਈਮ ਪੀਸ ਵੱਲ ਨਿਗਾਹ ਮਾਰਦੇ ਹੈ, ਮੈਂ ਇੰਨਾ ਚਿਰ ਦੁਆ ਕਰ ਲਈ। ਐ ਨਹੀਂ ਪਤਾ ਵੀ ਸੌਂ ਕੇ ਉੱਠ ਖੜੇ। ਸ਼ੈਤਾਨ ਦਾ ਕੰਮ ਹੀ ਉਹ ਪਤਾ ਕੀ ਕਰਦਾ? ਨੇਸਤੀ ਲੈ ਕੇ ਆਉਂਦਾ, ਨੀਂਦ ਲੈ ਕੇ ਆਉਂਦਾ। ਪਰ ਜੇ ਅਸੀਂ ਲਿੰਕ ਖੁਦਾ ਦੇ ਨਾਲ ਜੋੜੀਏ ਨਾ ਸਹੀ ਤਰੀਕੇ ਦੇ ਨਾਲ, ਵਰਤ ਰੱਖ ਕੇ ਖੁਦਾ ਦੀ ਹਜ਼ੂਰੀ 'ਚ ਬੈਠੀਏ ਤੇ ਬੋਲ ਬੋਲ ਕੇ ਦੁਆ ਕਰੀਏ ਤੇ ਲਿੰਕ ਖੁਦਾ ਦੇ ਨਾਲ ਜੋੜੀਏ, ਤੇ ਖੁਦਾ ਦੇ ਲੋਕੋ ਮਾੜੇ ਹਾਲਾਤ ਚੰਗੇ ਬਣਨੇ ਸ਼ੁਰੂ ਹੋ ਜਾਂਦੇ ਆ। ਹਾਲੇਲੂਇਆ।
ਹਾਲੇਲੂਇਆ।
ਥੋੜੇ ਬਿਜ਼ਨਸ ਵੱਡੇ ਹੋਣੇ ਸ਼ੁਰੂ ਹੋ ਜਾਂਦੇ ਆ। ਹਾਲੇਲੂਇਆ। ਛੋਟੇ ਛੋਟੇ ਕੰਮ ਪਰਮੇਸ਼ਰ ਉਹਨਾਂ ਨੂੰ ਵੀ ਵੱਡੇ ਕਰ ਦਿੰਦਾ ਹੈ। ਹਾਲੇਲੂਇਆ।